ਪਹਿਲੇ ਜਨਮ ਹੋਣਾ, ਬਚਪਨ ਆਉਣੀ, ਜਵਾਨੀ ਆਉਣੀ, ਬੁਢਾਪਾ ਆਉਣਾ, ਮ੍ਰਿਤੂ ਹੋ ਜਾਣਾ, ਇਹ ਸਰੀਰ ਦੀਆਂ ਇਹ ਅਵਸਥਾਵਾਂ ਹਨ। ਕੋਈ ਵੀ ਹੈ, ਗਰੀਬ ਹੈ, ਅਮੀਰ ਹੈ, ਰਾਜਾ ਰਾਣਾ, ਪਾਪੀ ਪੁੰਨੀ, ਸੰਤ ਭਗਤ, ਪੀਰ ਪੈਗੰਬਰ, ਔਲੀਏ, ਸਰੀਰਕ ਦਿਸ਼ਾ ਸਭ ਦੀ ਐਸੀ ਹੈ। ਸੋਇਓ ਜਦੋਂ ਇਨਸਾਨ ਦੀ ਸਿਆਣੀ ਉਮਰ ਹੋ ਜਾਂਦੀ, ਬਚਪਨ ਨਾਲੋਂ ਕੁਝ ਫਰਕ ਪੈਂਦਾ। ਬਚਪਨ ਨੂੰ ਤਾਂ ਮਹਾਮੂੜ ਅਵਸਥਾ ਦੱਸਿਆ ਸ਼ਾਸਤਰਕਾਰਾਂ ਨੇ। ਭਰਥਰੀ ਉਜੈਨ ਦਾ ਰਾਜਾ ਹੋਇਆ, ਕਿਸੇ ਕਾਰਨ ਤੋਂ ਉਸਨੂੰ ਵੈਰਾਗ ਲੱਗਿਆ, ਰਾਜ ਭਾਗ ਛੱਡ ਕੇ ਫਕੀਰ ਹੋ ਗਿਆ। ਉਸਦੇ ਭਰਾ ਬਿਕਰਮਾਜੀਤ ਨੇ ਫਿਰ ਚੱਕਰਵਰਤੀ ਰਾਜ ਕੀਤਾ, ਜਿਹੜਾ ਬਿਕਰਮੀ ਸੰਨ ਚੱਲ ਰਿਹਾ ਦੋ ਹਜ਼ਾਰ ਚ। ਸੋ ਬਹੁਤ ਆਲਾ ਫਕੀਰ ਹੋਇਆ, ਬਹੁਤ ਸਾਰੇ ਗ੍ਰੰਥ ਵੀ ਆਪਣੇ ਅਨੁਭਵ ਤੇ ਉਚਾਰਨ ਕੀਤੇ। ਤੇ ਇਸਨੇ ਇੱਕ ਥਾਂ ਦੱਸਿਆ ਹੈ, ਭਵ ਸਾਗਰ ਕੇ ਤਰਨ ਕੋ ਤਰਲ ਅਵਸਥਾ ਆਏ। ਸੰਸਾਰ ਸਮੁੰਦਰ ਨੂੰ ਤਰਨ ਵਾਸਤੇ ਯੁਵਾ ਅਵਸਥਾ ਹੈ। ਤਿੰਨ ਅਵਸਥਾ, ਬਚਪਨ, ਜਵਾਨੀ, ਬੁਢਾਪਾ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ ਕਉ ਨਾਨਕ ਹਰ ਭਜਨ ਬਿਰਥਾ ਸਭ ਹੀ ਮਾਨ। ਗੁਰੂ ਤੇਗ ਬਹਾਦਰ ਮਹਾਰਾਜ ਸਭ ਫਰਮਾਉਂਦੇ, ਉਹ ਕਹਿੰਦੇ ਪਹਿਲੀ ਬਚਪਨ ਅਵਸਥਾ ਜਿਹੜੀ ਹੈ, ਇਸ ਨੂੰ ਮੂੜ ਅਵਸਥਾ ਦੱਸਿਆ ਸ਼ਾਸਤਰਕਾਰਾਂ ਨੇ, ਕਿਉਂਕਿ ਇਸ ਅਵਸਥਾ ਵਿੱਚ ਸਮਝ ਬੜੀ ਥੋੜ੍ਹੀ ਹੁੰਦੀ ਹੈ। ਇਹ ਕੋਈ ਨਿਯਮ ਨਹੀਂ ਵੀ ਕਿਸੇ ਨੂੰ ਵੀ ਨਾ ਹੋਵੇ। ਬਹੁਤ ਸਾਰੀਆਂ ਮਿਸਾਲਾਂ ਇਹੀਆਂ ਜਿਹੀਆਂ ਹਨ ਵੀ ਧਰੂ ਪ੍ਰਹਿਲਾਦ ਆਦਿ ਹੋ ਰਹੇ ਜੇ, ਬਹੁਤ ਥੋੜ੍ਹੇ। ਔਰ ਬੁਢਾਪਾ ਜਿਹੜਾ ਹੈ ਮਹਾ ਰੋਗਾਂ ਦਾ ਘਰ ਹੋ ਜਾਇਆ ਕਰਦਾ, ਕਮਜ਼ੋਰੀਆਂ ਤੇ ਰੋਗਾਂ ਦਾ ਘਰ। ਦੋਨਾਂ ਨੂੰ ਛੋੜ ਕੇ ਯੁਵਾ ਅਵਸਥਾ ਜਿਹੜੀ ਜਵਾਨ ਅਵਸਥਾ ਹੈ, ਇਸ ਦੇ ਵਿੱਚ ਇਹ ਸਾਧਨ ਕਰਕੇ ਆਪਣੀ ਕਲਿਆਣ ਕਰ ਸਕਦਾ, ਕਿਉਂਕਿ ਸਾਧਨ ਕਰਨ ਵਾਸਤੇ ਕੁਝ ਹਠ ਵੀ ਕਰਨਾ ਪੈਂਦਾ ਹੈ। ਸੋ ਉਹਨਾਂ ਨੇ ਦੱਸਿਆ ਸੰਸਾਰ ਸਮੁੰਦਰ ਨੂੰ ਤਰਨ ਵਾਸਤੇ ਯੁਵਾ ਅਵਸਥਾ ਦੁਰਲੱਭ ਚੀਜ਼ ਹੈ।